ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੋਸਾਇਟੀ ਵੱਲੋਂ ਸ਼੍ਰੀ ਆਸਾ ਦੀ ਵਾਰ ਦੇ ਕੀਰਤਨ ਸਮਾਗਮ ਦਲਜੀਤ ਸਿੰਘ ਕੋਹਲੀ ਦੇ ਗ੍ਰਹਿ ਲੁਹਾਰਕਾ ਰੋਡ ਵਿਖੇ ਸੁਸਾਇਟੀ ਦੇ ਸਰਪ੍ਰਸਤ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਦੀ ਅਗਵਾਈ ਹੇਠ ਕਰਵਾਏ ਗਏ। ਸ਼੍ਰੀਮਤੀ ਡੋਲੀ ਸਰਬਜੀਤ ਸਿੰਘ ਵੱਲੋਂ ਕੀਰਤਨ ਕਰ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਅਮਰਜੀਤ ਸਿੰਘ ਪਸਰੀਚਾ ਸਮੇਤ ਸੰਗਤਾਂ ਮੌਜੂਦ ਸਨ।
ਹੈ ਬੰਦਗੀ ਜਿਚਰ ਘਟ ਨੇ ਸਾਹ, ਇਹ ਜਿੰਦ ਕਿਹਦੀ ਦਿੱਤੀ ਹੋਈ ਹੈ? ਉਸ ਪਰਮਾਤਮਾ ਦੀ।
ਤੂੰ ਸਮਰਥ ਅਕਥ ਅਗੋਚਰ।
ਤੂੰ ਸਮਰੱਥ ਅਕਥ ਅਗੋਚਰ।
ਜੀਉ ਪਿੰਡ ਤੇਰੀ ਰਾਸ।
ਜੀਉ ਪਿੰਡ ਤੇਰੀ ਰਾਸ।
ਰਹਿਮ ਤੇਰੀ ਸੁਖ ਪਾਇਆ।
ਰਹਿਮ ਤੇਰੀ ਸੁਖ ਪਾਇਆ।
ਸਦਾ ਨਾਨਕ ਕੀ ਅਰਦਾਸ।
ਸਦਾ ਨਾਨਕ ਕੀ ਅਰਦਾਸ।
ਸੁਖ ਪਾਇਆ, ਸੁਖ ਪਾਇਆ, ਰਹਿਮ ਤੇਰੇ ਸੁਖ ਪਾਇਆ,
ਸੁਖ ਪਾਇਆ, ਸੁਖ ਪਾਇਆ, ਰਹਿਮ ਤੇਰੇ ਸੁਖ ਪਾਇਆ।
ਲੋਕ ਮਹੱਲਾ ਪਹਿਲਾ, ਜੇ ਕਰ ਸੂਤਕ ਮੰਨੀਏ, ਸਭ ਤੇ ਸੂਤਕ ਹੋਏ।
ਲੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ।
ਦਾਣੇ ਅੰਨ ਕੇ ਜੀਆਂ ਬਾਝ ਨ ਕੋਏ।
ਪਹਿਲਾ ਪਾਣੀ
ਕਰ ਰਖੀਐ ਸੂਤਕ ਪਵੇ ਰਸੋਏ।